ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਾਣਕਾਰੀ ਦਿੰਦਿਆਂ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਜਿੱਥੇ ਇਕੱਤੀ ਅਗਸਤ ਨੂੰ ਸ਼ੰਭੂ, ਖਨੌਰੀ ਅਤੇ ਰਤਨਪੁਰਾ ਰਾਜਸਥਾਨ ਤੇ ਮੋਰਚਿਆਂ ਵਿੱਚ ਦਿੱਲੀ ਅੰਦੋਲਨ ਦੋ ਦੇ ਦੋ ਸੌ ਦਿਨ ਪੂਰੇ ਹੋਣ ਮੌਕੇ ਵੱਡੇ ਇਕੱਠ ਹੋ ਰਹੇ ਹਨ, ਉੱਥੇ ਹੀ ਮੋਦੀ ਸਰਕਾਰ ਆਪਣੀ ਕੇਂਦਰੀ ਏਜੰਸੀਆਂ ਦੀ ਨਾਜਾਇਜ਼ ਵਰਤੋਂ ਕਰਦੇ ਹੋਏ ਬੀਕੇਯੂ ਕ੍ਰਾਂਤੀਕਾਰੀ ਦੀ ਆਗੂ ਬੀਬੀ ਸੁਖਵਿੰਦਰ ਕੌਰ ਦੇ ਘਰ NIA ਨੇ ਸਵੇਰੇ ਛੇ ਵਜੇ ਛਾਪਾ ਮਾਰਿਆ ਹੈ। ਉਹਨਾਂ ਦੇ ਘਰ ਨੂੰ ਸੰਗੀਨ ਅਪਰਾਧੀਆਂ ਵਾਂਗ ਘੇਰਾ ਪਾਇਆ ਗਿਆ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਦੋਨਾਂ ਮੋਰਚਿਆਂ ਵੱਲੋਂ ਸਰਕਾਰ ਦੀ ਇਸ ਹਰਕਤ ਦੀ ਨਿਖੇਧੀ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਛਾਪਿਆਂ ਦੀ ਟਾਈਮਿੰਗ ਉਸ ਵੇਲੇ ਹੈ ਜਦੋਂ ਮੋਰਚਾ ਲਗਾਤਾਰ ਵਿਸਤਾਰ ਲੈ ਰਿਹਾ ਹੈ। ਉਹਨਾਂ ਕਿਹਾ ਕਿ ਅਜਿਹੇ ਕੰਮ ਇਸ ਲਈ ਕੀਤੇ ਜਾ ਰਹੇ ਹਨ ਤਾਂ ਕਿ ਕਿਸਾਨ ਲੀਡਰਸ਼ਿਪ ਨੂੰ ਡਰਾਇਆ ਜਾ ਸਕੇ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਬੀਬੀ ਸੁਖਵਿੰਦਰ ਕੌਰ ਦੇ ਪਤੀ ਤੇ ਲੰਮਾ ਸਮਾਂ ਪਹਿਲਾਂ ਕੇਂਦਰ ਵੱਲੋਂ ਯੂਏਪੀਏ ਲਗਾਇਆ ਗਿਆ, ਜਿਸ ਤੋਂ ਇਹ ਅਦਾਲਤ 'ਚੋਂ ਬਰੀ ਹੋ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਦੋਵੇਂ ਮੋਰਚੇ ਸਲਾਹ ਮਸ਼ਵਰਾ ਕਰਕੇ ਕੇਂਦਰ ਨੂੰ ਇਸ ਦਾ ਜਵਾਬ ਦੇਣਗੇ ਅਤੇ ਅਸੀਂ NIA ਦੇ ਛਾਪਿਆਂ ਤੋਂ ਡਰਨ ਵਾਲੇ ਨਹੀਂ। NIA ਦੇ ਛਾਪੇ ਸਾਨੂੰ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਤੇ ਸੰਘਰਸ਼ ਕਰਨ ਤੋਂ ਰੋਕ ਨਹੀਂ ਸਕਦੇ। ਉਹਨਾਂ ਕਿਹਾ ਕਿ ਅੰਦੋਲਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਅੰਦੋਲਨ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਸਰਵਣ ਸਿੰਘ ਪੰਧੇਰ ਨੇ ਦੇਸ਼ ਦੇ ਕਿਸਾਨ ਮਜ਼ਦੂਰਾਂ ਨੂੰ ਇਕੱਤੀ ਅਗਸਤ ਦੇ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਸ਼ਾਮਿਲ ਹੋਣ ਦੀ ਵੀ ਅਪੀਲ ਕੀਤੀ ਹੈ।
ਸ਼ੰਭੂ ਮੋਰਚੇ ਤੋਂ ਤੁਹਾਨੂੰ ਪਤਾ ਵਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਔਰ ਕੱਲ ਅਸੀਂ ਇਕੱਤੀ ਅਗਸਤ ਨੂੰ ਦੋ ਸੌ ਦਿਨ ਇਸ ਮੋਰਚੇ ਤੇ ਪੂਰੇ ਹੋਣ ਤੇ ਸਾਰਿਆਂ ਮੋਰਚਿਆਂ ਦੇ ਉੱਤੇ ਲੱਖਾਂ ਦੇ ਇਕੱਠ ਕਰ ਰਹੇ ਹੈਗਾ ਔਰ ਸਾਡਾ ਅੰਦੋਲਨ ਮੋਦੀ ਸਰਕਾਰ ਦੇ ਖਿਲਾਫ ਸਿੱਧਤ ਆ ਔਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਇਨਸਾਫ ਦੇਣ ਲਈ ਇਹ ਅੱਗੇ ਵੱਧ ਰਿਹਾ ਹੈਗਾ। ਤੋ ਜਿਵੇਂ ਮੋਦੀ ਸਰਕਾਰ ਆਪਣੀ ਕੇਂਦਰੀ ਏਜੰਸੀਆਂ ਦਾ ਦੁਰਉਪਯੋਗ ਕਰਦੀ ਹੈਗੀ ਆ, ਉਹਨਾਂ ਨੇ ਅੱਜ ਜਿਹੜਾ ਵਾ ਸਾਡੇ ਕ੍ਰਾਂਤੀਕਾਰੀ ਯੂਨੀਅਨ ਦੀ ਆਗੂ ਬੀਬੀ ਸੁਖਵਿੰਦਰ ਕੌਰ ਦੇ ਘਰੇ NIA ਨੇ ਛੇ ਵਜੇ ਛਾਪਾ ਮਾਰਿਆ ਔਰ ਅਸੀਂ ਜਦੋਂ ਤੱਕ ਬੋਲ ਰਹੇ ਹਜੇ ਵੀ ਘਰ ਨੂੰ ਘੇਰਾ ਪਾਇਆ ਹੈਗਾ। ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪਤੀ ਹਰਪਿੰਦਰ ਸਿੰਘ, ਉਹਨਾਂ ਦਾ ਬੇਟਾ ਸ਼ਹਿਬਾਜ਼, ਉਹਨਾਂ ਦੀ ਨੂੰਹ ਸੁਮਨਪ੍ਰੀਤ ਔਰ ਉਹਨਾਂ ਦੀ ਮਾਤਾ ਜਿਹੜੀ ਨੱਬੇ ਸਾਲ ਦੀ ਆ ਪਰਮਜੀਤ ਕੌਰ ਹੈਗੇ ਨੇ ਤੇ ਬਾਹਰੋਂ ਅੰਦਰੋਂ ਕਿਸੇ ਨੂੰ ਆਉਣ ਨਹੀਂ ਜਾਣ ਦਿੱਤਾ ਜਾਂਦਾ। ਕ੍ਰਾਂਤੀਕਾਰੀਆਂ ਦੇ ਤੇ ਹੋਰਨਾਂ ਜਥੇਬੰਦੀਆਂ ਦੇ ਵਰਕਰ ਉੱਥੇ ਪਹੁੰਚੇ ਹੋਏ ਆ ਜਿਨ੍ਹਾਂ ਨੇ ਅੱਗੇ ਧਰਨਾ ਦਿੱਤਾ ਹੋਇਆ। ਇਹ ਛਾਪੇਮਾਰੀ ਕਿਉਂ ਕੀਤੀ ਜਾ ਰਹੀ ਆ? ਔਰ ਹੋਰ ਵੀ ਪੰਜਾਬ ਦੇ ਲੋਕ ਪੱਖੀ ਵਕੀਲਾਂ ਤੇ ਛਾਪੇਮਾਰੀ ਹੋਈ ਆ, ਕਿਉਂਕਿ ਇਹ ਟਾਈਮਿੰਗ ਤੁਸੀਂ ਦੇਖੋ, ਇਹ ਟਾਈਮਿੰਗ ਉਸ ਵੇਲੇ ਆ ਜਦੋਂ ਮੋਰਚਾ ਅੱਗੇ ਚੱਲ ਰਿਹਾ ਵੀ ਕਿਸਾਨ ਲੀਡਰਸ਼ਿਪ ਨੂੰ ਡਰਾਇਆ ਜਾ ਸਕੇ। ਔਰ ਪਹਿਲੋਂ ਤੁਹਾਨੂੰ ਪਤਾ ਵੀ ਸਾਡੇ ਖਿਲਾਫ ਖਾਲਿਸਤਾਨ ਦਾ ਠੱਪਾ ਲਾਉਣ ਦਾ ਯਤਨ ਕੀਤਾ, ਹੁਣ ਕੁਝ ਹੋਰ ਠੱਪਾ ਲਾਉਣ ਦਾ ਯਤਨ ਕੀਤਾ ਜਾ ਸਕੂਗਾ। ਉਹਨਾਂ ਦੇ ਘਰ ਵਾਲਾ, ਜਿਨ੍ਹਾਂ ਦੇ ਪਹਿਲੋਂ ਕੇਂਦਰ ਨੇ ਯੂਏਪੀਏ ਲਾਇਆ ਸੀਗਾ, ਉਹਦੇ ਤੋਂ ਅਦਾਲਤ ਚੋਂ ਬਰੀ ਹੋ ਚੁੱਕੇ ਨੇ ਔਰ ਲੰਮੇ ਸਮੇਂ ਤੋਂ ਆਪਣੇ ਘਰ ਵਿੱਚ ਰਹਿੰਦੇ ਹੈਗੇ ਨੇ। ਤੋਂ ਇਸ ਕਰਕੇ ਇਹ ਟਾਈਮਿੰਗ ਇਹ ਚੁਣੀ ਗਈ ਆ ਵੀ ਅਸੀਂ ਕਿਸਾਨ ਅੰਦੋਲਨ ਨੂੰ ਦਬਾਉਣਾ ਚਾਹੁੰਦੇ ਆ ਔਰ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾ ਸਕੇ ਉਨੀ ਘੱਟ ਆ। ਆਉਣ ਵਾਲੇ ਸਮੇਂ ਵਿੱਚ ਦੋਵੇਂ ਮੋਰਚੇ ਸਲਾਹ ਮਸ਼ਵਰਾ ਕਰਨਗੇ ਔਰ ਕੇਂਦਰ ਨੂੰ ਇਹਦਾ ਜਵਾਬ ਦੇਣਗੇ ਔਰ ਅਸੀਂ NIA ਦੇ ਛਾਪਿਆਂ ਤੋਂ ਡਰਨ ਵਾਲੇ ਨਹੀਂ ਹੈਗੇ। NIA ਦੇ ਛਾਪੇ ਸਾਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਸੰਘਰਸ਼ ਕਰਨ ਤੋਂ ਹਟਾ ਨਹੀਂ ਸਕਦੇ। ਕੇਂਦਰ ਜਿੰਨਾ ਮਰਜ਼ੀ ਜ਼ਬਰ ਕਰ ਲੇ, ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਅੰਦੋਲਨ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਅੱਜ ਪਤਾ ਲੱਗਿਆ ਹੈ ਕਿ ਬੀਕੇਯੂ ਕ੍ਰਾਂਤੀਕਾਰੀ ਦੇ ਇੱਕ ਲੇਡੀ ਵਿੰਗ ਤੋਂ ਆਗੂ ਨੇ ਬੀਬੀ ਸੁਖਵਿੰਦਰ ਕੌਰ, ਉਸ ਦੇ ਘਰ ਦੇ ਉੱਤੇ NIA ਨੇ ਵੱਲੋਂ ਛਾਪਾ ਮਾਰਿਆ ਗਿਆ ਔਰ ਜਿਹੜਾ ਉਹ ਛਾਪਾ ਮਾਰਿਆ ਜਾ ਰਿਹਾ ਹੈ, ਇਹ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਭਾਜਪਾ ਦੀ ਇਹ ਚੱਲ ਰਹੇ ਕਿਸਾਨ ਅੰਦੋਲਨ ਤੋਂ ਘਬਰਾਹਟ ਦੇ ਵਿੱਚੋਂ ਅਜਿਹੀਆਂ ਕਾਰਵਾਈਆਂ ਨਜ਼ਰ ਆ ਰਹੀਆਂ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੈ ਕਿ ਜਦੋਂ ਅਸੀਂ ਸਾਊਥ ਦੇ ਵਿੱਚ ਜਾਣਾ ਚਾਹ ਰਹੇ ਸੀ, ਇਹਨਾਂ ਦੀਆਂ ਕਰਤੂਤਾਂ ਉੱਥੇ ਜਾ ਕੇ ਸਾਊਥ ਦੇ ਵਿੱਚ ਨੰਗੀਆਂ ਕਰਨੀਆਂ ਚਾਹ ਰਹੇ ਸੀ, ਉੱਥੋਂ ਦੇ ਲੋਕਾਂ ਨੂੰ ਦਿਖਾਉਣਾ ਚਾਹ ਰਹੇ ਸੀ ਕਿ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਕਿੰਨਾ ਇਹਨਾਂ ਨੇ ਬਰਬਰਤਾ ਦੇ ਨਾਲ ਲੋਕਾਂ ਦੇ ਉੱਤੇ ਗੋਲੇ ਚਲਾਏ, ਲੋਕਾਂ ਤੇ ਗੋਲੀਆਂ ਚਲਾਈਆਂ, ਲੋਕ ਜ਼ਖਮੀ ਕੀਤੇ, ਲੋਕ ਮਾਰੇ। ਉਹ ਅਸੀਂ ਸਾਊਥ ਦੇ ਲੋਕਾਂ ਨੂੰ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਦਿਖਾਉਣ ਦਾ ਸਾਡੀ ਇੱਕ ਪ੍ਰੋਗਰਾਮ ਸੀ, ਉਹਨੂੰ ਉਹਨਾਂ ਨੇ ਡਿਸਟਰਬ ਕੀਤਾ, ਇੰਨਾ ਡਿਸਟਰਬ ਕੀਤਾ ਕਿ ਸਾਨੂੰ ਜਹਾਜ਼ ਤੱਕ ਨਹੀਂ ਚੜ੍ਹਨ ਦਿੱਤਾ। ਔਰ ਉਸੇ ਤਰ੍ਹਾਂ ਅੱਜ ਇਸ ਬੀਬੀ ਦੇ ਘਰੇ ਛਾਪਾ ਮਾਰਨਾ, ਇਹ ਆਪਣੇ ਆਪ ਦੇ ਵਿੱਚ ਇਹ ਗੱਲ ਨੂੰ ਸਪਸ਼ਟ ਕਰਦਾ ਹੈ ਕਿ ਭਾਜਪਾ ਕਿਸਾਨ ਅੰਦੋਲਨ ਤੋਂ ਬੁਰੀ ਤਰ੍ਹਾਂ ਘਬਰਾਹਟ ਦੇ ਵਿੱਚ ਆਈ ਹੋਈ ਹੈ ਔਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਦੀ ਉਸੇ ਚਾਲ ਤੇ ਚੱਲ ਰਿਹਾ, ਜਿਵੇਂ ਪਿੱਛੇ ਆਪਾਂ ਦਿਸੇ ਦੇਖਿਆ ਹੈ ਕਿ ਆਪੋਜੀਸ਼ਨ ਦੀ ਲੀਡਰਸ਼ਿਪ ਨੂੰ ਕਿਸੇ ਨੂੰ ਈਡੀ ਦਾ ਛਾਪਾ ਪਵਾ ਕੇ, ਕਿਸੇ ਨੂੰ NIA ਦਾ ਛਾਪਾ ਪਵਾ ਕੇ, ਕਿਸੇ ਨੂੰ ਕਿਸੇ ਤਰੀਕੇ ਦੇ ਨਾਲ, ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਦਬਾ ਕੇ ਆਪਣੀ ਲੱਤ ਹੇਠ ਦੀ ਲੰਘਾਉਣ ਲੰਘਾਉਣ ਦਾ ਕੰਮ ਕਰਦੀ ਰਹੀ ਹੈ ਅੱਜ ਤੱਕ। ਔਰ ਆਪਾਂ ਇਹ ਵੀ ਦੇਖਿਆ ਹੈ, ਜਿਹੜੇ ਲੀਡਰ ਪਹਿਲਾਂ ਲੱਗਦੇ ਸੀਗੇ ਇਹਨਾਂ ਦੀ ਨਿਗਾਹ 'ਚ ਕਿ ਕਰਪਟ ਨੇ, ਜਿਹਦੇ ਘਰੇ ਈਡੀ ਛਾਪਾ ਮਾਰ ਦਿੰਦੀ ਸੀ, ਤੇ ਉਸ ਤੋਂ ਬਾਅਦ ਜਦੋਂ ਆ ਜਾ ਕੇ ਬੀਜੇਪੀ ਦੇ ਗੋਡੀ ਲੱਗ ਜਾਂਦਾ ਸੀ, ਉਹੀ ਆਦਮੀ ਠੀਕ ਹੋ ਜਾਂਦਾ ਸੀ, ਦੁੱਧ ਧੋਤਾ ਹੋ ਜਾਂਦਾ ਸੀ। ਸੋ ਮੇਰੀ ਬੇਨਤੀ ਹੈ ਕਿ ਇਸ ਵੇਲੇ ਜਿਹੜਾ ਇਹ ਕੀਤਾ ਜਾ ਰਿਹਾ, ਕਿਸਾਨ ਅੰਦੋਲਨ ਨੂੰ ਟਾਰਗੇਟ ਕਰਕੇ ਕਿਸਾਨ ਲੀਡਰਾਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ ਦਾ ਕੰਮ ਸ਼ੁਰੂ ਕੀਤਾ। ਪਿਛਲੇ ਸਮੇਂ ਤੁਸੀਂ ਦੇਖਿਆ ਹੋਵੇਗਾ, ਸਤਨਾਮ ਸਿੰਘ ਬਹਿਰੂ, ਇੱਕ ਬਜ਼ੁਰਗ ਲੀਡਰ, ਬਹੁਤ ਇਮਾਨਦਾਰ ਲੀਡਰ, ਉਹਦੇ ਘਰੇ ਵੀ ਇਹ ਛਾਪਾ ਪਿਆ ਸੀ।
ਸੋ ਅਜਿਹੇ ਛਾਪੇ ਪਵਾ ਕੇ, ਛਾਪੇ ਮਾਰ ਕੇ ਕਿਸਾਨ ਲੀਡਰਾਂ ਦਾ ਮਨੋਬਲ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਪੂਰੇ ਦੇਸ਼ ਦੇ ਕਿਸਾਨਾਂ ਨੂੰ, ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਇਸ ਗੱਲ ਲਈ ਸਤਰਕ ਕਰਨਾ ਚਾਹਣਾ ਕਿ ਦੋਸਤੋ, ਤਕੜੇ ਹੋਵੋ, ਮੈਦਾਨ ਦੇ ਵਿੱਚ ਉਤਰੋ। ਅਗਰ ਤੁਹਾਡੀ ਲੀਡਰਸ਼ਿਪ ਨੂੰ ਹੀ ਅਜਿਹੇ ਤਰੀਕਿਆਂ ਦੇ ਨਾਲ ਉਲਝਾ ਕੇ, ਕੇਸਾਂ ਮੁਕੱਦਮਿਆਂ ਦਾ ਡਰ ਪਾ ਕੇ, ਦਬਾ ਕੇ ਇਸ ਅੰਦੋਲਨ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ, ਆਪ ਸਭ ਦੀ ਜ਼ਿੰਮੇਵਾਰੀ ਬਣਦੀ ਆਪਣੀ ਲੀਡਰਸ਼ਿਪ ਦੇ ਮਗਰ, ਆਪਣੇ ਲੋਕਾਂ ਦੇ ਮਗਰ ਲੋਕ ਮੈਦਾਨ ਦੇ ਵਿੱਚ ਤਕੜੀ ਵੱਡੀ ਗਿਣਤੀ ਦੇ ਵਿੱਚ ਉਤਰਨ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਇਸ ਮੋਰਚੇ ਨੂੰ, ਸਾਡੇ ਇਸ ਅੰਦੋਲਨ ਨੂੰ ਸੱਟ ਨਾ ਮਾਰ ਸਕਣ। ਇਹ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ, ਲੋਕ ਤਕੜੇ ਹੋਣ। ਸਰਕਾਰ ਜਿਹੜੇ ਕੰਮਾਂ ਤੇ ਆਈ ਹੋਈ ਆਪਾਂ ਨੂੰ ਦਿਸ ਰਿਹਾ ਹੈ, ਇਹਦਾ ਮੂੰਹ ਤੋੜਵਾਂ ਜਵਾਬ ਸਿਰਫ ਪਬਲਿਕ ਦੇ ਸਕਦੀ ਹੈ, ਲੋਕ ਦੇ ਸਕਦੇ ਨੇ। ਆਓ ਤਕੜੇ ਹੋ ਕੇ ਕੱਲ ਨੂੰ ਇਕੱਤੀ ਤਰੀਕ ਨੂੰ ਵੀ ਇਹਦੇ ਖੁਲਾਸੇ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।